ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਸਰਦਾਰ ਜੇਪੀ ਸਿੰਘ। ਜੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ, ਤੁਸੀਂ ਮੌਕਾ ਦਿੱਤਾ ਤੁਹਾਡੇ ਚੈਨਲ ਰਾਹੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ।
ਜੀ ਜੇਪੀ ਜੀ, ਆਖਰ ਚੌਥਾ ਸੰਮਣ ਈਡੀ ਨੇ ਕਰਤਾ ਅਰਵਿੰਦ Kejriwal ਨੂੰ ਤੇ ਅਰਵਿੰਦ Kejriwal ਪੇਸ਼ ਨਹੀਂ ਹੋ ਰਹੇ। Kejriwal ਸਾਹਿਬ ਦਾ ਕਹਿਣਾ ਕਿ ਇਹ ਪੋਲੀਟੀਕਲ ਵੈਂਡੇਟਾ, ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅਸੀਂ ਲੋਕ ਸਭਾ ਦੇ ਚੋਣਾਂ ਦੇ ਮੱਦੇਨਜ਼ਰ ਪ੍ਰਚਾਰ ਨਾ ਕਰੀਏ। ਸੋ ਪਹਿਲਾਂ ਦੱਸੋ ਕਿ ਤੁਹਾਡਾ ਪੁਆਇੰਟ ਆਫ View ਕੀ ਹੈ ਇਸ ਗੱਲ ਦੇ ਉੱਪਰ?
ਭੰਗੂ ਸਾਹਿਬ, ਸ਼ਰਾਬ ਘੁਟਾਲੇ ਦਾ ਨਾਂ ਵਰਤ ਕੇ ਬੀਜੇਪੀ ਆਮ ਆਦਮੀ ਪਾਰਟੀ ਨੂੰ ਉਹਦੀ ਇੱਛਾ ਹੈਗੀ ਹੈ ਵੀ ਖਤਮ ਕੀਤਾ ਜਾਵੇ, ਜਿਹੜਾ ਕਿ ਸੰਭਵ ਨਹੀਂ ਹੈ ਇਸ ਵੇਲੇ ਕਿਸੇ ਵੀ ਤਰੀਕੇ ਨਾਲ, ਕਿਉਂਕਿ ਜਦੋਂ ਵੀ ਇਹ ਗੱਲ ਕਰਦੇ ਨੇ ਸ਼ਰਾਬ ਘੁਟਾਲੇ ਦੀ, ਕੋਈ ਵੀ ਇਹ ਚੀਜ਼ ਸਾਹਮਣੇ ਅੱਜ ਤੱਕ ਨਜ਼ਰ ਨਹੀਂ ਆਈ। ਇੰਨਾ ਲੰਬੇ ਸਮੇਂ ਤੋਂ ਮਨੀਸ਼ ਸਿਸੋਦੀਆ ਜੀ ਨੂੰ ਇਹਨਾਂ ਨੇ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਤੇ ਜਿਹੜਾ ਜੁਡੀਸ਼ੀਅਲ ਰਿਮਾਂਡ ਲੈ ਰਹੇ ਨੇ, ਕਿਉਂ ਨਹੀਂ ਉਹਨਾਂ ਦਾ ਚਲਾਨ ਪੇਸ਼ ਕੀਤਾ ਜਾਂਦਾ, ਕਿਉਂ ਨਹੀਂ ਲੋਅਰ ਕੋਰਟ ਦੇ ਵਿੱਚ ਕੇਸ ਲੱਗਦਾ ਉਹਨਾਂ ਦਾ, ਤਾਂ ਕਿ ਪਤਾ ਲੱਗੇ। ਔਰ ਸੁਪਰੀਮ ਕੋਰਟ ਨੇ ਜਦੋਂ ਤੁਹਾਡੇ ਯਾਦ ਹੋਣਾ Sanjay Singh ਹਰਾਂ ਦਾ ਨਾਂ ਵਿੱਚ ਲਿਆ ਸੀ ਪਹਿਲਾਂ ਇਹਨਾਂ ਨੇ, ਈਡੀ ਵਾਲਿਆਂ ਨੇ, ਤਾਂ Sanjay Singh ਜੀ ਸੁਪਰੀਮ ਕੋਰਟ 'ਚ ਚਲੇ ਗਏ ਤੇ ਸੁਪਰੀਮ ਕੋਰਟ ਨੇ ਸਪਸ਼ਟ ਉਸ ਵੇਲੇ ਇਹ ਲਫ਼ਜ਼ ਵਰਤੇ ਸੀ, ਤੁਹਾਡਾ ਕੇਸ ਦੋ ਘੰਟੇ ਵੀ ਨਹੀਂ ਟਿਕ ਸਕਦਾ ਅਦਾਲਤ ਦੇ ਵਿੱਚ, ਕੋਈ ਹੈ ਹੀ ਨਹੀਂ ਸੀਗਾ ਕੇਸ ਦੇ ਵਿੱਚ। ਲੇਕਿਨ ਹਾਲਾਤ ਇੰਨੇ ਇਹਨਾਂ ਨੇ ਬੀਜੇਪੀ ਨੇ ਆਪਣੀ ਅਥਾਰਟੇਟਿਵ ਅਪਰੋਚ ਦੇ ਨਾਲ ਮਾੜੇ ਕੀਤੇ ਹੋਏ ਨੇ ਵੀ ਅੱਜ ਕੋਰਟਸ ਵੀ ਮਜਬੂਰ ਹੋਈਆਂ ਹੋਈਆਂ ਨੇ, ਕਿਉਂਕਿ ਇਹ ਚਲਾਨ ਪੇਸ਼ ਨਹੀਂ ਕਰ ਰਹੇ ਤੇ ਜੁਡੀਸ਼ੀਅਲ ਰਿਮਾਂਡ ਲਈ ਜਾ ਰਹੇ ਨੇ, ਲਈ ਜਾ ਰਹੇ ਨੇ। ਅੱਜ ਤੱਕ ਇੰਨੇ ਸਮੇਂ ਦੌਰਾਨ ਇਹਨਾਂ ਨੇ ਇੱਕ ਪੈਸਾ ਤੱਕ ਰਿਕਵਰ ਨਹੀਂ ਕੀਤਾ। ਇੱਕ ਫਰਜ਼ੀ ਗੱਲ ਇਹ ਹੈਗੀ ਆ, ਫਰਜ਼ੀ ਵਾੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਈ ਇਹ ਪੈਸਾ ਲਿਆ ਇਸ ਪਾਲਿਸੀ ਦੇ ਤਹਿਤ ਪੈਸਾ ਇਹਨਾਂ ਨੂੰ ਫਾਇਦਾ ਹੋਇਆ, ਉਹ ਫਾਇਦਾ ਇਹਨਾਂ ਨੇ ਲਿਆ ਗਿਆ ਕਿਸੇ ਕਾਰੋਬਾਰੀਆਂ ਦੇ ਰਾਹੀਂ ਔਰ ਉਹ ਪੈਸਾ ਇਹਨਾਂ ਨੇ ਗੋਆ ਦੀਆਂ ਇਲੈਕਸ਼ਨ ਦੇ ਵਿੱਚ ਯੂਜ਼ ਕੀਤਾ। ਤੁਸੀਂ, ਮੈਂ, ਹੋਰ ਜਿੰਨੇ ਵੀ ਬੁੱਧੀਜੀਵੀ ਲੋਕ ਜਾਂ ਜਿਹੜੇ ਵੀ ਸੁਚੇਤ ਲੋਕ ਨੇ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਵੀ ਬੀਜੇਪੀ ਕਰ ਕੀ ਰਹੀ ਹੈ, ਉਹ ਸਾਰੇ ਹੀ ਇਸ ਗੱਲ ਦੇ ਗਵਾਹ ਨੇ। ਹੁਣ ਆਪਾਂ ਦੋਨੇ ਇਸ ਵੇਲੇ ਗੱਲ ਕਰ ਰਹੇ ਹਾਂ ਤੇ ਜੇ ਆਪਾਂ ਗੱਲ ਕਰ ਰਹੇ ਹਾਂ ਘੁਟਾਲੇ ਦੇ ਬਾਰੇ, ਇਹਦਾ ਮਤਲਬ ਆਪਣਾ ਸਾਡਾ ਰੋਲ ਹੋ ਗਿਆ ਘੁਟਾਲੇ ਦੇ ਵਿੱਚ। ਜਦੋਂ ਇਹਨਾਂ ਨੇ Sanjay Singh ਹਰਾਂ ਨੂੰ ਲਿਆ, ਇਨਵੋਲਵ ਕੀਤਾ ਇਸ ਕੇਸ ਦੇ ਵਿੱਚ, ਉਦੋਂ ਇਹ ਉਹਨਾਂ ਨੇ ਜਿਹੜਾ ਉਹਨਾਂ ਨੇ ਸਰਕਾਰੀ ਗਵਾਹ ਬਣਾਇਆ ਹੋਇਆ ਹੈ, ਉਹ ਕਹਿੰਦਾ ਜੀ ਇਹ ਵੀ ਉੱਥੇ ਮੌਜੂਦ ਸਨ। ਹੁਣ Kejriwal ਜੀ ਦੀ ਗੱਲ, Kejriwal ਜੀ ਦਾ ਵਿੱਚ ਕਿਸ ਤਰੀਕੇ ਨਾਲ ਰੋਲ ਹੈ? ਨਾ ਤਾਂ ਉਹ ਮਿਨਿਸਟਰ ਹੈ, ਨਾ ਉਹਨਾਂ ਦਾ ਕੋਈ ਇਹਦੇ ਵਿੱਚ ਰੋਲ ਅੱਜ ਤੱਕ। ਕੇਵਲ ਸਿਸੋਦੀਆ ਜੀ ਦੀ ਇਹਨਾਂ ਨੇ ਪੂਰੀ ਇਨਕੁਆਇਰੀ ਕੀਤੀ ਹੋਈ ਹੈ, ਛਾਪਾ ਛਾਪਾਮਾਰੀ ਕੀਤੀ ਹੋਈ ਹੈ। ਪਹਿਲੀ ਗੱਲ ਤਾਂ ਸਭ ਤੋਂ ਗਲਤ ਗੱਲ, ਇਹਨਾਂ ਨੇ ਜਿਹੜਾ ਉਹਨਾਂ ਦੇ ਮਕਾਨ ਦੇ ਅੰਕੜੇ ਆ ਉਹ ਗਲਤ ਪੇਸ਼ ਕੀਤੇ। ਉਹਨਾਂ ਦਾ ਮਿਨਿਸਟਰ ਬਣਨ ਤੋਂ ਪਹਿਲਾਂ ਦੇ ਮਕਾਨ ਖਰੀਦੇ ਹੋਏ ਨੇ, ਜਾਂ ਤਾਂ ਜਦੋਂ ਦਾ ਅਗਲਾ ਬੰਦਾ ਮਿਨਿਸਟਰ ਬਣਿਆ ਉਦੋਂ ਉਹਨੇ ਕੋਈ ਜਾਇਦਾਦ ਬਣਾਈ ਹੋਵੇ ਤਾਂ ਤਾਂ ਗੱਲ ਮੰਨ ਲਈ ਜਾਵੇ ਇਹਨਾਂ ਦੀ। ਉਸ ਤੋਂ ਬਾਅਦ Sanjay Singh ਦਾ ਤੇ ਉਸ ਤੋਂ ਬਾਅਦ Kejriwal ਜੀ ਦਾ। Kejriwal ਜੀ ਦਾ ਇਸ਼ੂ ਇਹ ਹੈਗਾ ਵੀ ਦੱਸੋ ਉਹਨਾਂ ਨੂੰ ਤੁਸੀਂ ਕਿਸ ਹੈਸੀਅਤ ਦੇ ਵਿੱਚ ਬੁਲਾ ਰਹੇ ਹੋ, ਗਵਾਹ ਦੇ ਤੌਰ ਦੇ ਉੱਤੇ ਜਾਂ ਦੋਸ਼ ਮੁਜਰਮ ਦੇ ਤੌਰ ਦੇ ਉੱਤੇ। ਅਗਰ ਇਹ ਗੱਲ ਕਲੀਅਰ ਹੋ ਜਾਂਦੀ ਹੈ ਫਿਰ ਦੁਬਾਰਾ ਫਿਰ ਸੋਚਿਆ ਜਾਏਗਾ। ਬਾਰ-ਬਾਰ ਸੰਮਨ ਕਰ ਲੈਣਾ, ਇਹਦਾ ਮਤਲਬ ਇਹ ਹੈਗਾ ਵੀ ਇੱਕ ਕਿਸਮ ਦਾ ਪੂਰੀ ਅਪਹੁਦਰਾਸ਼ਾਹੀ ਚੱਲ ਰਹੀ ਹੈ, ਆਮ ਆਦਮੀ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਨੂੰ ਵੀ ਅਗਰ ਤੁਹਾਨੂੰ ਤੁਹਾਡਾ ਕੋਈ ਵਿਰੋਧ, ਸਿਆਸੀ ਵਿਰੋਧੀ ਨਜ਼ਰ ਆਉਂਦਾ ਹੈ ਜਿਹੜਾ ਕਿ ਹੌਲੀ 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 ਤਕੜਾ ਹੋਈ ਜਾ ਰਿਹਾ ਹੈ। ਤੁਸੀਂ ਵੀ ਜਾਣਦੇ ਹੋ ਇਸ ਗੱਲ ਨੂੰ ਵੀ ਆਮ ਆਦਮੀ ਪਾਰਟੀ ਨੇ ਬਹੁਤ ਘੱਟ ਸਮੇਂ ਦੇ ਵਿੱਚ ਨੈਸ਼ਨਲ ਪਾਰਟੀ ਦਾ ਇੱਕ ਦਰਜਾ ਹਾਸਲ ਕੀਤਾ। ਅੱਜ ਗੋਆ 'ਚ ਸਾਡੇ ਐਮਐਲਏ ਨੇ, ਅੱਜ ਗੁਜਰਾਤ 'ਚ ਸਾਡੇ ਐਮਐਲਏ ਨੇ, ਅੱਜ ਹਰਿਆਣੇ ਦੇ ਵਿੱਚ ਸਾਡੀ ਪਾਰਟੀ ਬਹੁਤ ਮਜ਼ਬੂਤ ਹੈਗੀ ਹੈ, ਪੰਜਾਬ ਔਰ ਦਿੱਲੀ ਵਿੱਚ ਭਰਵੀਂ ਮੈਜੋਰਟੀ ਦੇ ਨਾਲ ਸਾਡੀਆਂ ਸਰਕਾਰਾਂ ਚੱਲ ਰਹੀਆਂ ਨੇ। ਲੇਕਿਨ ਇਹ ਇੱਕੋ ਹੀ ਡਰ ਜੇ ਇਹਨਾਂ ਨੂੰ ਲੱਗਿਆ ਹੋਇਆ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਵਾਸਤੇ, ਤਾਂ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਤੋਂ ਤੋਂ ਇਹਨਾਂ ਨੂੰ ਹੈਗਾ, ਉਹੀ ਡਰ ਲੱਗਿਆ ਹੋਇਆ। ਸੋ ਇਸ ਕਰਕੇ ਕੋਈ ਗੱਲ ਹੀ ਨਹੀਂ, ਕੋਈ ਤੁਕ ਨਹੀਂ ਬਣਦੀ। Kejriwal ਜੀ ਨੇ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਬਾਰ-ਬਾਰ ਇੱਕੋ ਹੀ ਗੱਲ ਕੀਤੀ ਹੈ ਵੀ ਸਾਨੂੰ ਇਹ ਤਾਂ ਦੱਸੋ ਘੁਟਾਲਾ ਹੈ ਕਿੱਥੇ। ਵਿੱਚ ਇੱਕ ਇੱਕ ਮਿਨਿਸਟਰ ਹੈ, ਸਰਕਾਰ ਚੇਂਜ ਹੋ ਗਈ, ਪਿਛਲੇ ਸਾਲ ਸ਼ਰਾਬ ਦੀ ਪਾਲਿਸੀ ਕੁਝ ਹੋਰ ਸੀਗੀ, ਐਤਕੀ ਕੁਝ ਹੋਰ ਬਣੀ ਹੈ। ਹਮੇਸ਼ਾ ਹੀ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਭਾਵੇਂ ਕਿਸੇ ਹੋਰ ਪਾਰਟੀ ਦੀ ਸਰਕਾਰ ਹੋਵੇ, ਆਏ ਸਾਲ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਸ਼ਰਾਬ ਆਕਸ਼ਨ ਵਾਲੀਆਂ ਨੇ, ਭਾਵੇਂ ਉਹ ਸ਼ਰਾਬ ਦੇ ਮਾਮਲੇ 'ਚ ਹੈ, ਭਾਵੇਂ ਕਿਸੇ ਹੋਰ ਮਾਈਨ ਦੇ ਮਾਮਲੇ 'ਚ ਹੈ ਜਾਂ ਕਿਸੇ ਨੀਤੀ ਦੇ ਮਾਮਲੇ 'ਚ ਹੈ, ਅਗਰ ਉਹ ਚੀਜ਼ ਆਕਸ਼ਨ ਹੋਣੀ ਹੁੰਦੀ ਹੈ ਤਾਂ ਕੁਦਰਤੀ ਗੱਲ ਹੈ ਆਕਸ਼ਨ ਜ਼ਿਆਦਾ ਜਾਂਦੀ ਹੈ। ਅਗਲਿਆਂ ਨੇ ਫਾਇਦੇ ਵਾਸਤੇ ਹੀ ਆਪਣਾ ਸਰਕਾਰ ਚਲਾਉਣੀ ਹੈ ਜੀ, ਆਪਣਾ ਬਜਟ ਦੇ ਵਿੱਚ ਐਕਸਚੈਕਰ ਦੀ ਇਨਕਮ ਦੇ ਵਿੱਚ ਉਹਨਾਂ ਨੇ ਵਾਧਾ ਕਰਨਾ ਹੀ ਕਰਨਾ ਹੈਗਾ। ਔਰ ਇਹ ਲਫ਼ਜ਼ ਸੁਪਰੀਮ ਕੋਰਟ ਨੇ ਵੀ ਵਰਤੇ ਹੋਏ ਨੇ ਬਈ ਜਦੋਂ ਵੀ ਇਹ ਆਕਸ਼ਨ ਹੁੰਦੀ ਹੈ ਤੇ ਕਿਸੇ ਨਾ ਕਿਸੇ ਨੂੰ ਤਾਂ ਫਾਇਦਾ ਜਾਣਾ ਹੀ ਹੈ। ਅਗਰ ਕੋਈ ਸ਼ਰਾਬ ਦਾ ਵਪਾਰੀ ਉਹਦੇ ਵਿੱਚ ਨਵਾਂ ਨਵੀਂ ਪਾਰਟੀ ਆ ਜਾਂਦੀ ਹੈ ਤੇ ਉਹਨੇ ਪਿਛਲੇ ਵਾਲੇ ਨਾਲੋਂ ਜ਼ਿਆਦਾ ਕੀ ਜਿਹੜੀ ਟੈਂਡਰਿੰਗ ਕੀਤੀ ਹੈਗੀ ਹੈ, ਉਹ ਅਗਲੇ ਨੇ ਆਪਣੇ ਫਾਇਦੇ ਵਾਸਤੇ ਹੀ ਕੀਤੀ ਹੋਣੀ ਹੈ। ਉਹਦੇ ਵਿੱਚ ਗਵਰਨਮੈਂਟ ਪੱਖ ਨੂੰ ਇਨਵੋਲਵ ਕਰ ਲੈਣਾ ਬਿਲਕੁਲ ਗਲਤ ਹੈ। ਜਿਹੜੀ ਦਿੱਲੀ ਦੀ ਇਸ ਈਡੀ ਈਡੀ ਵੱਲੋਂ ਘੁਟਾਲੇ ਦੀ ਗੱਲ ਕੀਤੀ ਜਾ ਰਹੀ ਹੈ, ਉਹ ਬਿਲਕੁਲ ਟਰਾਂਸਪੇਰੈਂਟ ਪਾਲਿਸੀ ਬਣੀ ਸੀਗੀ, ਟਰਾਂਸਪੇਰੈਂਸੀ ਨਾਲ ਉਹਦੀ ਆਕਸ਼ਨ ਹੋਈ ਸੀਗੀ ਤੇ ਉਹ ਬੜਾ ਵਧੀਆ ਚੱਲ ਰਿਹਾ, ਸਰਕਾਰ ਨੂੰ ਫਾਇਦਾ ਵੀ ਹੋਇਆ ਸੀਗਾ, ਖਜ਼ਾਨੇ ਦੇ ਵਿੱਚ ਵਾਧਾ ਵੀ ਹੋਇਆ ਸੀਗਾ। ਤੇ ਆਪਾਂ ਇੱਕ ਗੱਲ ਨੋਟ ਕਰੀਏ ਕਿ ਦਿੱਲੀ ਦੀ ਵਾਹਦ ਸਰਕਾਰ ਹੈਗੀ ਹੈ ਜਿਹਦਾ ਬਜਟ ਜਿਹੜਾ ਹੈ ਆਏ ਸਾਲ ਪ੍ਰੋਫਿਟ ਦੇ ਵਿੱਚ ਜਾ ਰਿਹਾ, ਔਰ ਇਹ ਗੱਲ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ।
ਜੀ
ਸੋ ਇਸ ਕਰਕੇ ਤੁਸੀਂ ਸੰਮਨ ਦਾ ਜ਼ਿਕਰ ਕੀਤਾ, ਸੰਮਨ ਦਾ ਤਾਂ ਹੁਣ ਪਾਲਟੀ ਆਪਣੀ ਉਹਨਾਂ ਨੇ ਤਾਂ Kejriwal ਜੀ ਨੇ ਸੋਚਣਾ ਵੀ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਇਹ ਬਾਰ-ਬਾਰ ਇਹਨਾਂ ਦੀ ਮਨਸ਼ਾ ਇੱਕੋ ਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਡਰਾ ਧਮਕਾ ਕੇ ਦਬਾਇਆ ਜਾ ਸਕੇ ਔਰ ਇਹਨਾਂ ਨੂੰ ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਤੇ ਜਾਣ ਵੀ ਇਹ ਸਰੈਂਡਰ ਕਰਨ। ਹੁਣ ਕਰਪਸ਼ਨ ਦੀ ਗੱਲ ਦੇਖੋ, ਇਹਨਾਂ ਦੇ ਕਿੰਨੇ ਐਮਪੀ ਕਰਪਸ਼ਨ ਦੇ ਵਿੱਚ ਇਨਵੋਲਵ ਨੇ, ਪਰ ਜਦੋਂ ਉਹ ਕੋਈ ਵੀ ਐਮਪੀ ਜੇ ਦੂਸਰੀ ਪਾਰਟੀ ਵਾਲਾ ਐਮਪੀ, ਆਪਾਂ ਇੱਕ ਸ਼ਰਦ ਪਵਾਰ ਦੇ ਭਤੀਜੇ ਦੀ ਗੱਲ ਕਰ ਲੈਂਦੇ ਹਾਂ, ਹਿਮੰਤ ਬਿਸਵਾ ਸ਼ਰਮੇ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਦੇ ਉੱਤੇ ਕਰੋੜਾਂ ਰੁਪਏ ਦੇ ਇਲਜ਼ਾਮ ਲੱਗੇ, ਕਿਉਂ ਨਹੀਂ ਉਹ ਫਿਰ ਕੇਸ ਕਿੱਥੇ ਗਿਆ? ਉਹ ਕਿਉਂ ਨਹੀਂ ਉਹ ਜਦੋਂ ਇਹ ਬੀਜੇਪੀ 'ਚ ਸ਼ਾਮਲ ਹੋਏ, ਕਿਉਂ ਨਹੀਂ ਉਹਨਾਂ ਦੇ ਜੁਡੀਸ਼ੀਅਲ ਰਿਮਾਂਡ ਇਹਨਾਂ ਨੇ ਜਾਰੀ ਰੱਖੇ? ਬਾਰ-ਬਾਰ ਈਡੀ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਕਿਉਂ ਨਹੀਂ ਮੰਗਦੀ ਜਾ ਕੇ ਕੋਰਟ ਤੋਂ? ਇਹ ਇੱਕੋ ਹੀ ਗੱਲ ਕਹਿੰਦੇ ਨੇ, ਤਾਂ ਫਿਰ ਇਹਨਾਂ ਦੀ ਜ਼ਮਾਨਤ ਕਿਉਂ ਨਹੀਂ ਹੁੰਦੀ? ਹੁਣ ਜ਼ਮਾਨਤ ਦੇ ਹਾਲਾਤ ਐਸੇ ਪੈਦਾ ਕਰਤੇ ਇਹਨਾਂ ਨੇ ਹਾਈ ਕੋਰਟਸ, ਲੋਅਰ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਗਵਰਨਮੈਂਟ ਇਸ ਵੇਲੇ ਕਹਿ ਲਓ, ਆਪਾਂ ਹੁਣ ਕਿਉਂਕਿ ਚੈਨਲ ਤੇ ਗੱਲ ਕਰ ਰਹੇ ਹਾਂ, ਸਿੱਧੇ ਤੌਰ ਦੇ ਉੱਤੇ ਜੇ ਕੋਈ ਇਲਜ਼ਾਮ ਲਾਉਂਦੇ ਆ ਤਾਂ ਇਹਨਾਂ ਵੱਲੋਂ ਫਿਰ ਵਾਵਰੋਲਾ ਵਾਵਰੇਲਾ ਖੜਾ ਕਰ ਦਿੱਤਾ ਜਾਂਦਾ ਹੈ। ਤੇ ਇੱਕ ਕਿਸਮ ਦਾ ਇਹ ਕਹਿ ਲਓ ਵੀ ਜੁਡੀਸ਼ਰੀ ਨੂੰ ਵੀ ਦਬਾਇਆ ਹੋਇਆ, ਜਿਹਦੇ ਕਰਕੇ ਇਹ ਜ਼ਮਾਨਤ ਵਾਲਾ ਕੰਮ ਉਹਨਾਂ ਦਾ ਅੜਿਆ ਹੋਇਆ। ਔਰ ਦੂਸਰੇ ਬੰਨੇ ਇਹ ਬਾਰ-ਬਾਰ Kejriwal ਜੀ ਨੂੰ, ਤਾਂ ਕਿ ਆਖਰੀ ਹਥਿਆਰ ਤਾਂ Kejriwal ਜੀ ਹੋ ਗਏ ਹੁਣ ਇਹਨਾਂ ਦੇ, ਇਹੀ ਸੁਪਰੀਮੋ ਨੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਵੀ ਇਹਨਾਂ ਨੂੰ ਕਿਸੇ ਤਰੀਕੇ ਇਨਵੋਲਵ ਕੀਤਾ ਜਾ ਸਕੇ। ਸੋ ਕੋਈ ਐਸੀ ਗੱਲ ਨਹੀਂ, ਉਹ ਸਾਡੀ ਪਾਰਟੀ ਜਿਹੜੀ ਹੈ ਉਹ ਹਰ ਤਰ੍ਹਾਂ ਦੇ ਨਾਲ ਕੋਈ ਵੀ ਦਬਾਅ ਪੈਂਦਾ ਸਰਕਾਰ ਵੱਲੋਂ ਉਹਨੂੰ ਫੇਸ ਕਰਨ ਲਈ ਤਿਆਰ ਬਰ ਤਿਆਰ ਹੈ। ਜੀ
ਜੀ ਜੇਪੀ ਜੀ ਕਹਿੰਦੇ ਕਿ ਜੇ ਜੇਕਰ ਇੰਨਾ ਹੀ ਰੈਵਨਿਊ ਇਕੱਠਾ ਹੋ ਰਿਹਾ ਸੀ ਤੇ ਜੇ ਪਾਲਿਸੀ ਸਹੀ ਸੀ ਤਾਂ ਫਿਰ ਹੁਣ ਬਦਲ ਕਿਉਂ ਦਿੱਤੀ ਗਈ ਪਾਲਿਸੀ?
ਦੇਖੋ, ਪਹਿ ਪਹਿਲੇ ਨਾਲੋਂ ਜਿਹੜੀ ਇਹ ਪਾਲਿਸੀ ਬਣੀ ਹੈ ਇਹਦੇ ਚ ਰੈਵਨਿਊ ਜ਼ਿਆਦਾ ਆਇਆ ਹੈ।
ਇਹ ਕਹਿੰਦੇ ਕਿ ਰੌਲਾ ਪੈਣ ਤੋਂ ਬਾਅਦ ਆਹੀ ਪਾਲਿਸੀ ਬਦਲਤੀ ਗਈ।
ਨਹੀਂ ਜੀ ਨਹੀਂ, ਉਹ ਉਹਦਾ ਕਾਰਨ ਹੋਰ ਸੀਗਾ, ਉਹਦਾ ਕਾਰਨ ਹੋਰ ਸੀਗਾ ਵੀ ਬਦਲੀ ਦੁਬਾਰਾ ਵਾਪਸ ਕਿਉਂ ਸਵਿਚ ਕੀਤਾ ਗਿਆ, ਕਿਉਂਕਿ ਇਹਨਾਂ ਵੱਲੋਂ ਹਾਲਾਤ ਹੀ ਐਸੇ ਪੈਦਾ ਕਰ ਦਿੱਤੇ ਗਏ। ਇਹਨਾਂ ਨੇ ਜਿਹੜੇ ਆਕਸ਼ਨਰ ਸੀ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ, ਮਤਲਬ ਕਿ ਇੰਨੀ ਪੋਜੀਸ਼ਨ ਟਾਈਟ ਕਰਤੀ, ਉਹ ਕਹਿੰਦੇ ਕੋਈ ਗੱਲ ਨਹੀਂ। ਉਹ ਹੁਣ ਦੇਖੋ ਵਾਪਸ ਉਸ ਪਾਲਿਸੀ ਤੇ ਆਉਣ ਤੇ ਵੀ ਹਾਲੇ ਵੀ ਇਹਨਾਂ ਨੇ ਇਨਵੋਲਵ ਕੀਤਾ ਹੋਇਆ। ਜਦੋਂ ਰੇਡ ਕੀਤੀ ਹੈ ਤਾਂ ਇੱਕ ਮਿਨਿਸਟਰ ਦਾ ਜਿਹੜਾ ਲੋਕਰ ਹੈ ਖਾਲੀ ਮਿਲਿਆ ਇਹਨਾਂ ਨੂੰ, ਤੁਸੀਂ ਲਾਓ ਸਾਹਿਬ, ਕੋਈ ਪਰਸਨਲ ਕੋਈ ਕੈਸ਼ ਨਹੀਂ ਮਿਲਿਆ। ਜਿੰਨਾ ਕੁ ਕੈਸ਼ ਮਿਲਿਆ ਘਰ 'ਚ ਇੰਨਾ ਕੁ ਆਮ ਤੁਹਾਡੇ ਸਾਡੇ ਘਰਾਂ 'ਚ ਹੁੰਦਾ ਹੀ ਹੈ। ਤਾਂ ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਾਲਿਸੀ ਜਿਹੜੀ ਹੈ ਦਬਾਅ ਦੇ ਵਿੱਚ ਦੁਬਾਰਾ ਚੇਂਜ ਕਰਨੀ ਪਈ, ਕਿਉਂਕਿ ਆਕਸ਼ਨਰ ਜਿਹੜੇ ਸੀਗੇ ਉਹ ਵਿੱਚੋਂ ਬੈਕ ਆਊਟ ਕਰਨਾ ਸ਼ੁਰੂ ਕਰਤਾ ਉਹਨਾਂ ਜੀ।
ਜੀ, ਦੂਜੇ ਪਾਸੇ ਕਹਿੰਦੇ ਕਿ ਏਜੰਸੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਉੱਪਰ ਲਗਾਤਾਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ, ਜਿਵੇਂ ਸੀ ਬੀ ਆਈ ਜਾਂ ਈਡੀ। ਪਰ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਕਾਂਗਰਸ ਹੈ, ਉਹ ਵੀ ਇਹੀ ਕਹਿੰਦੇ ਨੇ ਕਿ ਸਾਡੇ ਨਾਲ ਵੀ ਆਹੀ ਕੁਛ ਹੋ ਰਿਹਾ।
ਦੇਖੋ ਭੰਗੂ ਸਾਹਿਬ, ਗੱਲ ਇਹ ਹੈਗੀ ਹੈ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਪਿਛਲੇ ਪੰਜ ਸਾਲਾਂ ਜਾਂ ਉਸ ਤੋਂ ਪਿਛਲੇ ਦਸ ਸਾਲਾਂ ਵਿੱਚ ਪੈਦਾ ਕੀਤੇ ਗਏ ਸੀਗੇ, ਉਹਦੇ ਕੁਝ ਜਿਹੜੇ ਗਲਤ ਨਤੀਜੇ ਜਾਂ ਅਸਰ ਜਿਹੜੇ ਨੇ ਸਾਡੇ ਸਾਹਮਣੇ ਹੈਗੇ ਨੇ। ਇੱਕ ਤਾਂ ਨਸ਼ੇ ਦਾ ਵਪਾਰ, ਦੂਸਰਾ ਅੱਜ ਵੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਡੀ ਮਾਈਨਿੰਗ ਜਿਹੜੀ ਹੈ ਉਹ ਮਤਲਬ ਕਿ ਇਸ ਤਰੀਕੇ ਨਾਲ ਹਾਲਾਤ ਪੈਦਾ ਕਰ ਦਿੱਤੇ ਗਏ ਨੇ ਵੀ ਉਹ ਕਬਜ਼ੇ 'ਚ ਨਹੀਂ ਆ ਰਹੀ। ਕਰਪਸ਼ਨ ਹੇਠਾਂ ਤੱਕ ਇਹਨਾਂ ਨੇ ਵਧਾ ਦਿੱਤੀ ਪਿਛਲੇ, ਕਿਉਂਕਿ ਪਿਛਲੇ ਸਾਲਾਂ ਦੇ ਜਿਹੜਾ ਮਿਸਰੂਲ ਕਰਕੇ ਉਹ ਸਾਰਾ ਕੁਝ ਹੋਇਆ। ਪੰਜਾਬ ਦੇ ਵਿੱਚ ਜਿਹੜਾ ਅਸੀਂ ਜੋ ਵੀ ਕੰਮ ਵਿਜੀਲੈਂਸ ਕਰ ਰਹੀ ਹੈ ਉਹ ਸਾਡਾ ਇਸ ਤਰੀਕੇ ਨਾਲ ਦਬਾਅ ਦੇ ਨਾਲ, ਜਿਹੜਾ ਸਿਆਸੀ ਦਬਾਅ ਦੇ ਨਾਲ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖਿਆ ਹੋਣਾ ਕਈ ਜਿਹੜੇ ਵੀ ਅੰਦਰ ਗਏ ਨੇ ਉਹਨਾਂ ਦੀਆਂ ਫਿਰ ਜ਼ਮਾਨਤਾਂ ਵੀ ਹੋਈਆਂ ਔਰ ਉਹਨਾਂ ਦੇ ਕੇਸ ਬਕਾਇਦਾ ਚੱਲ ਰਹੇ ਨੇ। ਇਹ ਨਹੀਂ ਗੱਲ ਹੈਗੀ ਵੀ ਉਹਨਾਂ ਦਾ ਕੇਸ ਕਿਸੇ ਦਾ ਕੋਈ ਡਿਸਮਿਸ ਹੋਇਆ ਹੋਵੇ ਕੇਸ ਜਾਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੋਵੇ, ਸਾਰੇ ਚੱਲ ਰਹੇ। ਲੇਕਿਨ ਸਾਡੀ ਸਰਕਾਰ ਉਸ ਲੈਵਲ ਤੇ ਨਹੀਂ ਗਈ ਜਿੱਥੇ ਅਸੀਂ ਕੋਈ ਦਬਾਅ ਵਾਲੀ, ਕੋਈ ਥ੍ਰੈਟਨਿੰਗ ਵਾਲੀ ਐਸੀ ਪਾਲਿਸੀ ਬਣਾਈ ਹੋਵੇ ਜਿਹਦੇ ਨਾਲ ਅਗਲੇ ਦੀ ਜਾਂ ਅਗਲਿਆਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਹੀ ਉਲਝਾਇਆ ਹੋਵੇ। ਕੋਈ ਐਸੀ ਗੱਲ ਨਹੀਂ ਹੈਗੀ। ਇਹਦਾ ਤੇ ਈਡੀ ਦਾ ਫਰਕ ਹੈ। ਈਡੀ ਔਰ ਸੀਬੀਆਈ ਦੀ ਬਕਾਇਦਾ ਦੁਰਵਰਤੋਂ ਹੋ ਰਹੀ ਹੈ ਬਾਰ-ਬਾਰ ਕਿਸੇ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਇਸ਼ੂ ਜਦੋਂ ਰੇਜ਼ ਕੀਤਾ ਜਾਂਦਾ, ਇੱਕ ਦੋਸ਼ ਲਗਾਇਆ ਜਾਂਦਾ, ਉਹਦਾ ਕੋਈ ਹੱਲ ਵੀ ਹੁੰਦਾ। ਤੁਸੀਂ ਉਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਜੁਡੀਸ਼ੀਅਲ ਰਿਮਾਂਡ ਲੈ ਲਿਆ, ਤੁਸੀਂ ਉਹਦੀ ਦਸ ਦਿਨ ਪੰਦਰਾਂ ਦਿਨ ਜਿੰਨੀ ਪੜਤਾਲ ਕਰਨੀ ਆ ਕਰ ਲਈ, ਲੇਕਿਨ ਇਹ ਤਾਂ ਬਾਰ-ਬਾਰ ਜੁਡੀਸ਼ੀਅਲ ਰਿਮਾਂਡ ਲਈ ਜਾ ਰਹੇ ਨੇ। ਪੰਜਾਬ ਦੇ ਵਿੱਚ ਕੋਈ ਐਸੀ ਗੱਲ ਹੈ ਨਹੀਂ। ਅਸੀਂ ਦੋਨਾਂ ਦੀ ਤੁਲਨਾ ਆਪਸ ਵਿੱਚ ਨਹੀਂ ਕਰ ਸਕਦੇ ਕਿਉਂਕਿ ਅਸੀਂ ਆਪਣੇ ਵੱਲੋਂ ਨਹੀਂ, ਵਿਜੀਲੈਂਸ ਵੱਲੋਂ ਇਹ ਕੀਤਾ ਜਾ ਰਿਹਾ
ਜੀ। ਵਿਰੋਧੀ ਕਹਿੰਦੇ ਨੇ ਜੇਪੀ ਸਾਹਿਬ ਕਿ ਜੇਕਰ ਅਰਵਿੰਦ Kejriwal ਸੱਚੇ ਨੇ ਤਾਂ ਜਾ ਕੇ ਪੇਸ਼ ਹੋ ਜਾਣ।
ਦੇਖੋ ਗੱਲ ਇਹ ਹੈ ਭੰਗੂ ਸਾਹਿਬ, ਪੇਸ਼ ਹੋ ਜਦੋਂ ਪੇਸ਼ ਹੋਣ ਦੀ ਨੌਬਤ ਆਈ ਤਾਂ ਪੇਸ਼ ਵੀ ਹੋਣਗੇ, ਕਿਉਂਕਿ Sanjay Singh ਵਾਲਾ ਕੇਸ ਤੁਸੀਂ ਲਓ, Sanjay Singh ਨੂੰ ਪਹਿਲਾਂ ਇਹਨਾਂ ਨੇ ਇਨਵੋਲਵ ਕੀਤਾ, ਗਲਤ ਤਰੀਕੇ ਨਾਲ ਨਾਂ ਲਿਆ, ਲੇਕਿਨ ਜਦੋਂ Sanjay Singh ਸੁਪਰੀਮ ਕੋਰਟ ਗਏ ਤਾਂ ਉਹਨਾਂ ਦਾ ਨਾਂ ਕਹਿੰਦੇ ਜੀ ਇਹ ਗਲਤੀ ਨਾਲ ਨਾਂ ਪੈ ਗਿਆ ਸੀ।
ਹੁਣ ਇਹਨਾਂ ਦੀ ਇਹੀ ਇੱਛਾ ਹੈ Kejriwal ਜੀ ਨੂੰ ਇਨਵੋਲਵ ਕਰਨ ਦੀ, ਕਿਉਂਕਿ ਅੱਛਾ ਹਾਂ, ਬਾਅਦ ਦੇ ਵਿੱਚ ਫਿਰ Sanjay Singh ਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ। ਇਹ Kejriwal ਜੀ ਦੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਰਹੇ ਨੇ। ਤਾਂ ਜੇ ਸਰਕਾਰ ਨੇ ਜਦੋਂ ਅਰੈਸਟ ਕਰਨਾ ਹੈ ਤੇ ਫਿਰ ਸਰਕਾਰ ਆਪਣੇ ਲੈਵਲ ਤੇ ਜੋ ਮਰਜ਼ੀ ਕਰੇ। ਦੇਖੋ, ਮੈਂ ਪਰਸਨਲੀ ਕਿਸੇ ਕੇਸ 'ਚ ਇਨਵੋਲਵ ਹਾਂ, ਉਹਦੇ ਬਾਰੇ ਫੈਸਲਾ ਮੈਂ ਲੈਣਾ ਹੈਗਾ ਵੀ ਮੈਨੂੰ ਅਗਰ ਈਡੀ ਜਾਂ ਇਨਕਮ ਟੈਕਸ ਜਾਂ ਕੋਈ ਹੋਰ ਸੀਬੀਆਈ ਵਗੈਰਾ ਬਿਨਾਂ ਕਿਸੇ ਵਜ੍ਹਾ ਦੇ ਮੈਨੂੰ ਬੁਲਾਈ ਜਾਣਗੇ, ਮੇਰਾ ਉਹਦੇ ਨਾਲ ਦੂਰ ਨੇੜੇ ਦਾ ਵੀ ਵਾਸਤਾ ਨਹੀਂ ਹੈ, ਜਾਂ ਮੈਨੂੰ ਕਿਸ ਹੈਸੀਅਤ ਦੇ ਵਿੱਚ ਬੁਲਾਉਣਗੇ, ਬੁਲਾ ਰਹੇ ਨੇ, ਇਹ ਤਾਂ ਫਿਰ ਬੰਦੇ ਨੇ ਜਿਹਦੇ ਜਿਹਨੂੰ ਸੰਮਨ ਇਸ਼ੂ ਹੁੰਦੇ ਨੇ ਉਸ ਨੇ ਸੋਚਣਾ ਹੈ ਵੀ ਮੈਨੂੰ ਕਿਸ ਹੈਸੀਅਤ 'ਚ ਬੁਲਾ ਰਹੇ ਨੇ। ਤੇ ਕੋਈ ਐਸੀ ਗੱਲ ਨਹੀਂ, ਜਦੋਂ ਲੋੜ ਹੋਈ ਉਦੋਂ ਪੇਸ਼ ਵੀ ਹੋਣਗੇ, ਲੇਕਿਨ ਜਦੋਂ ਲੋੜ ਨਹੀਂ ਹੈ, ਬੰਦੇ ਦੇ ਆਪਣੇ ਰੁਝੇਵੇਂ ਆ ਉਹਨਾਂ ਦੇ, ਇਹ ਬਹੁਤ, ਕਿਉਂਕਿ ਪਹਿਲੀ ਵਾਰੀ ਗੋਆ ਦੀ ਇਲੈਕਸ਼ਨ ਸੀਗੀ, ਦੂਸਰੀ ਵਾਰੀ ਜਦੋਂ ਬੁਲਾਇਆ ਉਦੋਂ ਹੋਰ ਮੈਨੂੰ ਯਾਦ ਨਹੀਂ ਆ ਰਿਹਾ, ਆਪਾਂ ਕਿਤੇ ਬਿਜ਼ੀ ਸੀਗੇ। ਕਹਿਣ ਦਾ ਭਾਵ ਹੈ ਵੀ ਜਦੋਂ ਕੋਈ ਖਾਸ ਇਸ ਤਰੀਕੇ ਦਾ ਕੇਸ ਹੋਵੇ ਜਿਹਦੇ ਵਿੱਚ ਕੋਰਟ ਰਾਹੀਂ ਬੁਲਾਇਆ ਜਾ ਰਿਹਾ ਹੈਗਾ, ਕੋਈ ਕੋਰਟ ਸੰਮਨ ਕਰ ਰਹੀ ਆ, ਉਹਦੇ ਚ ਤੇ ਇਹਨਾਂ ਦੇ ਸੰਮਨ ਚ ਸਿਆਸੀ ਕਹਿ ਲਓ, ਇਹਨੂੰ ਮੈਂ ਸਿਆਸੀ ਲਫ਼ਜ਼ ਵਰਤਾਂਗਾ ਵੀ ਇਹ ਤਾਂ ਇੱਕ ਸਿਆਸੀ ਕਾਰਵਾਈ ਹੋ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਲੱਗ ਜਾਏਗਾ ਪਤਾ ਵੀ ਇਹ ਕੀ ਕਰ ਰਹੇ ਨੇ, ਸਾਨੂੰ ਪਤਾ ਹੀ ਹੈ, ਅੰਦਾਜ਼ਾ ਤਾਂ ਹੈ ਹੀ ਹੈ ਕੀ ਕਰਨਾ ਇਹਨਾਂ ਨੇ।
ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਨੁਕਸਾਨ ਹੋਊਗਾ ਜਾਂ ਫਾਇਦਾ ਲੋਕ ਸਭਾ 'ਚ?
ਦੇਖੋ ਭੰਗੂ ਸਾਹਿਬ, ਕੱਲ ਦੀ ਸਟੇਟਮੈਂਟ ਵੀ ਮਾਨ ਸਾਹਿਬ ਦੀ ਤੇਰਾਂ ਜ਼ੀਰੋ ਵਾਲੀ ਹੈ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਸਾਨੂੰ ਫਾਇਦਾ ਹੋਏਗਾ। ਅਸੀਂ ਕਿਉਂਕਿ ਪਹਿਲਾ ਪੰਜਾਬ ਤੋਂ ਸਾਡਾ ਕੇਵਲ ਇੱਕ ਐਮਪੀ ਹੈ ਲੋਕ ਸਭਾ ਦੇ ਵਿੱਚ, ਲੇਕਿਨ ਐਤਕੀ ਸਾਡੀਆਂ ਪਾਲਿਸੀ ਨੂੰ ਦੇਖਦੇ ਹੋਏ ਲੋਕ ਸਾਡਾ ਪੂਰਾ ਸਾਥ ਦੇਣਗੇ। ਲੋਕ ਚਾਹੁੰਦੇ ਨੇ ਵੀ ਜਿਹੜੀਆਂ ਲੋਕ ਪੱਖੀ ਨੀਤੀਆਂ ਨੇ ਇਹ ਜਾਰੀ ਰਹਿਣ। ਮੁਹੱਲਾ ਕਲੀਨਿਕਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਮਰੀਜ਼ ਨੇ ਜਿਨ੍ਹਾਂ ਨੂੰ ਘੱਟ ਛੋਟੇ ਪੱਧਰ ਦੀ ਬਿਮਾਰੀ ਹੁੰਦੀ, ਬੁਖਾਰ ਵਗੈਰਾ, ਜ਼ੁਕਾਮ ਜਾਂ ਕੋਈ ਇਸ ਤਰ੍ਹਾਂ ਦਾ, ਜਾਂ ਘੱਟ ਟੈਸਟ ਕਰਾਉਣੇ ਆ, ਉਹ ਸਾਰੇ ਮੁਹੱਲਾ ਕਲੀਨਿਕਸ ਦਾ ਲਾਭ ਲੈ ਰਹੇ ਨੇ। ਬਿਜਲੀ ਦਾ ਫਾਇਦਾ ਬਹੁਤ ਜ਼ਿਆਦਾ ਹੋ ਰਿਹਾ। ਦੇਖੋ, ਮੇਰਾ ਬਿੱਲ ਵੀ ਜ਼ੀਰੋ ਆ ਰਿਹਾ, ਮਾਈਨਸ ਦਸ ਰੁਪਏ ਸੀ ਐਤਕੀ ਮੇਰਾ ਬਿੱਲ। ਸੋ ਹੋਰ ਵੀ ਦੇਖੋ, ਸਪੋਰਟਸ ਦੇ ਮਾਮਲੇ ਦੇ ਵਿੱਚ ਪੰਜਾਬ ਬਹੁਤ ਅੱਗੇ ਜਾ ਰਿਹਾ। ਮੈਂ ਸਿੱਖਿਆ ਵਿਭਾਗ ਨਾਲ ਸੰਬੰਧਿਤ ਰਿਹਾ, ਸਾਡੇ ਸਕੂਲਾਂ ਦੇ ਵਿਦਿਆਰਥੀ ਕਾਫੀ ਜ਼ਿਆਦਾ ਸਪੋਰਟਸ ਦੇ ਵਿੱਚ ਉਹਨਾਂ ਦਾ ਨਾਮਣਾ ਹੁੰਦਾ ਹੈ, ਲੇਕਿਨ ਮੈਨੂੰ ਯਾਦ ਨੇ ਉਹ ਦਿਨ ਜਦੋਂ ਉਹਨਾਂ ਨੂੰ ਉਹਨਾਂ ਦੀ ਡੇਲੀ ਨਹੀਂ ਮਿਲਿਆ ਕਰਦੀ ਸੀਗੀ। ਹੁਣ ਉਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਵਧਾ ਦਿੱਤੇ ਨੇ, ਲੇਕਿਨ ਉਹ ਦੇ ਵੀ ਰੈਗੂਲਰਲੀ ਰਹੇ ਨੇ। ਔਰ ਦੂਜਾ ਗੱਲ, ਅਸੀਂ ਸਪੈਸ਼ਲ ਸਪੋਰਟਸ ਵੀ ਕਰਵਾ ਰਹੇ ਹਾਂ। ਕਾਫੀ ਜ਼ਿਆਦਾ ਸਰਕਾਰ ਇੱਧਰਲੇ ਪਾਸੇ ਧਿਆਨ ਦੇ ਰਹੀ ਹੈ। ਰੁਜ਼ਗਾਰ ਵਾਲੇ ਪਾਸੇ ਸਰਕਾਰ ਦਾ ਬਹੁਤ ਧਿਆਨ ਹੈ।
ਵੈਸੇ ਵੀ ਜਿਵੇਂ ਆਹ P W D, B and R ਮਹਿਕਮੇ ਹੈਗੇ ਨੇ, ਇਹਨਾਂ ਦੀਆਂ ਜਿਹੜਾ ਫੰਡਸ ਨੇ ਰੈਗੂਲਰ ਇਹਨਾਂ ਨੂੰ ਫੰਡਸ ਆ ਰਹੇ ਨੇ। ਮਤਲਬ ਕਿ ਹਾਲਾਤ ਪੰਜਾਬ ਦੇ ਕਾਫੀ ਅੱਗੇ ਨਾਲੋਂ ਠੀਕ ਹੋਏ ਨੇ ਤੇ ਲੋਕ ਮਹਿਸੂਸ ਕਰ ਰਹੇ ਨੇ ਆਪਣਾ ਵੀ ਚਲੋ ਇਸ ਸਰਕਾਰ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਲੋਕ ਨਹੀਂ ਹੈਗੇ ਜਿਹੜੇ ਸਧਾਰਨ ਜਨਤਾ ਨੂੰ ਤੰਗ ਪਰੇਸ਼ਾਨ ਕਰਕੇ ਆਪਣੇ ਨਿੱਜੀ ਮਫਾਦ ਲਈ ਕੰਮ ਕਰ ਰਹੇ ਨੇ। ਸਾਰੇ ਲੋਕਾਂ ਦੇ ਵਾਸਤੇ ਹੀ ਸਾਡੇ ਐਮ ਐਲ ਏ ਤੇ ਮੰਤਰੀ ਕੰਮ ਕਰ ਰਹੇ ਨੇ। ਮੇਰੇ ਖਿਆਲ ਦੇ ਵਿੱਚ ਇਹਦਾ ਸਾਨੂੰ ਫਾਇਦਾ ਹੋਏਗਾ।
ਜੀ। ਸੋ ਜੇਪੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਦੇ ਲਈ, ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਦੋਸਤੋ, ਆਮ ਆਦਮੀ ਪਾਰਟੀ ਵੱਲੋਂ ਇਸ ਵੇਲੇ ਆਪਣੇ ਨਾਲ ਬਣੇ ਹੋਏ ਸੀ ਪ੍ਰਿੰਸੀਪਲ ਜੇਪੀ ਸਿੰਘ। ਅਰਵਿੰਦ Kejriwal ਨੂੰ ਈਡੀ ਨੇ ਚੌਥਾ ਸੰਮਣ ਕੀਤਾ, ਜਿਹਦੇ ਤੇ ਇਹ ਸਾਰੀ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਰਤਨ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।